ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ ਖਾਲਸਾ, ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ। ਸਭ ਤੋਂ ਪਹਿਲੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਸਿੱਖ ਸੰਗਤ ਨੂੰ, ਸਿੱਖ ਜਥੇਬੰਦੀਆਂ ਨੂੰ, ਜਿੰਨੀਆਂ ਵੀ ਬਾਹਰ ਵੀ ਬੈਠੀ ਹੈ ਸਿੱਖ ਜਥੇਬੰਦੀਆਂ, ਜਿਹੜੀਆਂ ਇੰਡੀਆ 'ਚ ਵੀ ਬੈਠੀ ਹੈ, ਉਹਨਾਂ ਨੂੰ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਜੋ ਨਨਕਾਣਾ ਸਾਹਿਬ ਕਮੇਟੀ ਨੇ ਜੋ ਪਾਕਿਸਤਾਨ ਨਾਲ ਮਿਲ ਕੇ ਜੋ ਉਪਰਾਲਾ ਕੀਤਾ ਹੈ, ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਨੇ ਹਾਂ। ਜਿਹੜੀ ਆਪਣਾ ਗੁਰਦੁਆਰੇ ਵਾਸਤੇ ਜਿਹੜੀ ਜਗ੍ਹਾ ਉਹਨਾਂ ਨੇ ਆਪਣਾ ਸੜਕ ਆਪਣਾ ਕੀਤੀ ਹੈ ਜਾਣ ਵਾਸਤੇ, ਉਹਨਾਂ ਦਾ ਬਹੁਤ ਬਹੁਤ, ਪਾਕਿਸਤਾਨ ਕਮੇਟੀ ਜਿਹੜੀ ਉੱਥੇ ਦੀ ਹੈਗੀ ਹੈ ਗੁਰਦੁਆਰੇ ਦੀ, ਤੇ ਸਭ ਤੋਂ ਪਹਿਲੇ ਉਹਨਾਂ ਦਾ ਕਰਨੇ ਆ ਧੰਨਵਾਦ। ਜਿਹੜੇ ਉੱਥੇ ਦੇ ਪ੍ਰਧਾਨ ਮੰਤਰੀ ਹੈਗੇ ਇਮਰਾਨ ਖਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਤੇ ਅਸੀਂ ਕਿੰਨੇ ਸਾਲਾਂ ਤੋਂ ਬੋਲਦੇ ਆ ਰਹੇ ਹਾਂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਏ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਦੇ ਜਿਨ੍ਹਾਂ ਤੇ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਸ ਤੋਂ ਖੁਸ਼ੀ ਦੀ ਗੱਲ ਮੇਰੇ ਖਿਆਲ ਸਿੱਖ ਦੇ ਵਿੱਚ ਨਹੀਂ ਹੋਣੀ। ਸਭ ਜਗ੍ਹਾ ਖੁਸ਼ੀ ਦੀ ਲਹਿਰ ਏ ਤੇ ਅਸੀਂ ਸਲਾਹਨਾ ਕਰਨੇ ਹਾਂ ਪਾਕਿਸਤਾਨ ਦਾ, ਜਿਨ੍ਹਾਂ ਨੇ ਇਹ ਕਦਮ ਚੁੱਕਿਆ ਹੈ। ਮੈਂ ਕਹਿਣਾ ਚਾਹੁੰਦਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਮੇਟੀ, ਇਹਨਾਂ ਨੂੰ ਵੀ ਪ੍ਰੋਗਰਾਮ ਬਣਾ ਕੇ, ਜੋ ਪ੍ਰੋਗਰਾਮ ਬਣਾਵਾਂਗੇ ਰੂਪ ਰੇਖਾ, ਅਸੀਂ ਉਹਦੇ ਤੇ ਪਹਿਰਾ ਦਾਂਗੇ। ਹੁਣ ਤੇ ਜਿਹੜੀ ਸਰਕਾਰ ਏ, ਸਾਡਾ ਇਹਨਾਂ ਨਾਲ ਉਹ ਵੀ ਹੈਗਾ, ਰਿਲਾਇੰਸ ਵੀ ਹੈਗਾ, ਤੇ ਅਸੀਂ ਕਹਿੰਦੇ ਹਾਂ ਜਲਦੀ ਤੋਂ ਜਲਦੀ ਸਰਕਾਰ ਨਾਲ ਗੱਲ ਕਰਕੇ ਉੱਥੋਂ ਦਾ ਰਸਤਾ ਜਿਹੜਾ ਹੈਗਾ, ਜਲਦੀ ਤੋਂ ਜਲਦੀ ਹੱਲ ਹੋਵੇ ਤੇ ਅਸੀਂ ਸੰਗਤ ਉੱਥੇ ਬਿਨਾਂ ਪਾਸਪੋਰਟ ਤੋਂ ਜਾ ਸਕੇ।
ਹਾਂ ਸੰਗਤ ਜੀ, ਮੈਂ ਜਿਹੜਾ ਮਾਫ਼ੀ ਚਾਹੁੰਦਾ, ਮੈਂ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਜਿਹੜਾ ਮੇਰੇ ਦਿਮਾਗ ਚੋਂ ਨਿਕਲ ਗਿਆ ਸੀ, ਜਿਹੜਾ ਕਰਤਾਰਪੁਰ ਸਾਹਿਬ, ਜਿਹੜੀ ਅਸੀਂ 550 ਸਾਲਾ ਪ੍ਰਕਾਸ਼ ਪੁਰਬ ਉੱਥੇ ਮਨਾਉਣ ਜਾ ਰਹੇ ਹਾਂ। ਤੇ ਸਭ ਮੈਂ ਇਮਰਾਨ ਖਾਨ ਦਾ ਤੇ ਸਾਰੇ ਜਿੰਨੇ ਹੈਗੇ ਉੱਥੇ ਦੀ ਜਿਹੜੀ ਹੈਗੀ ਏ ਮੈਨੇਜਮੈਂਟ ਜੋ ਵੀ ਏ, ਉੱਥੇ ਦੀ ਲੀਡਰਸ਼ਿਪ ਜੋ ਵੀ ਹੈਗੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਥੇ ਦੀ ਬੜੀ ਖੁਸ਼ੀ ਦੀ ਲਹਿਰ ਏ ਤੇ ਅਸੀਂ ਕਿੰਨੇ ਸਾਲਾਂ ਤੋਂ ਅਰਦਾਸਾਂ ਕਰਦੇ ਸੀ ਤੇ ਸਾਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਹੋਵਾਂਗੇ ਤੇ ਅੱਜ ਸਾਡੀ ਪੂਰੀ ਹੋਈ ਏ। ਗੁਰਪ੍ਰਤਾਪ ਬਟਾਲਾ ਸਾਹਿਬ ਨੂੰ, ਜਿਨ੍ਹਾਂ ਦੇ ਪਿਤਾ ਜੀ ਬਟਾਲਾ ਸਾਹਿਬ, ਉਹਨਾਂ ਨੇ ਬੜਾ ਯੋਗਦਾਨ ਪਾਇਆ ਗੁਰਦੁਆਰਾ ਕਰਤਾਰਪੁਰ ਸਾਹਿਬ ਵਾਸਤੇ। 18 ਸਾਲ ਉਹਨਾਂ ਨੇ ਯੋਗਦਾਨ ਪਾਇਆ ਪੂਰਾ, ਤੇ ਹੁਣ ਹੀ ਉਹਨਾਂ ਦੀ ਡੈਥ ਹੋਈ ਸੀ। ਉਹਨਾਂ ਦੇ ਆਪਣਾ ਮੇਰੇ ਪਿਤਾ ਜੀ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਜੀ ਨਾਲ ਬੜਾ ਪਿਆਰ ਹੈਗਾ ਸੀ। ਉਹਨਾਂ ਦੀ ਰੋਜ਼ ਦਿਹਾੜੇ ਉਹਨਾਂ ਨੇ ਹੋਰ ਕੁਛ ਨਾ ਕੁਛ ਚਿਰ ਬਾਅਦ ਫੋਨ ਤੇ ਗੱਲ ਹੋਣੀ, ਉਂਝ ਹੋਣੀ, ਉਹਨਾਂ ਨੇ ਗੱਲ ਕਰਦੀ ਰਹਿਣੀ। ਤੇ ਮੈਂ ਉਹਨਾਂ ਨੂੰ, ਚਲੋ ਉਹ ਹੁਣ ਨਹੀਂ ਹੈਗੇ, ਤੇ ਮੈਂ ਉਹਨਾਂ ਨੂੰ ਆਪਣਾ, ਉਹਨਾਂ ਦੇ ਬੇਟੇ ਨੂੰ ਬਹੁਤ ਬਹੁਤ ਵਧਾਈ ਦੇਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।